ਹੈਲੋ ਭਾਈ ਜੀ ਕੀ ਹਾਲ ਹੈ ਠੀਕ ਹੈ ਜੀ ਆਪਣੇ ਨਾ ਉਹਨੀਂ ਸਵਾਰੀ ਰਾ 10 ਨੂੰ ਰਾਤ ਨੂੰ ਉਤਰਨਾ 2 ਵਜੇ 10 ਤਰੀਕ ਰਾਤ ਨੂੰ 2 ਵਜੇ ਉਤਰਨਾ ਹੈ 2 ਵਜੇ ਉਤਰਨਾ ਹੈ ਤੇ ਆਪਾਂ 9 ਨੂੰ ਜਾਣਾ ਪਵੇ ਨਾ ਨਾ 10 ਨੂੰ ਉਤਰਨਾ ਪੈਣਾ ਸ਼ਾਮ ਨੂੰ ਨਾ ਨਾ 10 ਤਰੀਕ ਦੀ ਰਾਤ ਨੂੰ ਉਤਰਨਾ ਨਾ 10 ਨੂੰ ਉਹੀ ਮੈਂ ਕਹੀ ਨਾ ਨਾ 2 ਵਜੇ ਰਾਤ ਨੂੰ ਉਤਰਨਾ ਨਾ 10 ਵਜੇ 10 ਤਰੀਕ ਹੈ 10 ਤਰੀਕ ਤੇ 2 ਵਜੇ ਰਾਤ ਨੂੰ ਉਤਰਨਾ ਹੈ ਹਾਂ ਤੇ ਫਿਰ ਨੌਨ ਨੂੰ ਜਾਣਾ ਪਊਗਾ ਕਿਉਂਕਿ ਰਾਤ ਨੂੰ 12 ਵਜੇ ਤੋਂ ਬਾਅਦ ਡੇਢ ਚਾਹੂਗੀ ਚੇਂ ਚੇਂਦੀ ਨਾ ਨਹੀਂ ਇਹ ਤੂੰ ਲਿਖਿਆ ਕਹੀ ਜਾਂਦਾ ਨਹੀਂ ਨਹੀਂ ਤੁਸੀਂ ਮੈਂ ਸਮਝਣਾ 10 ਤਰੀਕ ਤਾਂ ਹੁਣ ਰਾਤ ਨੂੰ 2 ਵਜੇ ਹੈ ਰਾਤ ਨੂੰ 2 ਵਜੇ ਜਿਹੜੇ 2 ਵਜਨਗੇ ਉਹ ਤਾਂ 10 ਤਰੀਕ ਉਹ ਤਾਂ 12 ਵਜੇ ਸਟਾਰਟ ਹੀ ਹੋਊਗੀ ਨਾ ਇਹ ਤਾਂ ਹਾਂ ਤੋ ਤਾਂ 11 ਹੋ ਜੂਗਾ ਹਾਂ ਆਹ ਹੋ ਹੀ ਹੋ ਗਿਆ ਨਾ ਫਿਰ ਜਾਂ ਤਾਂ 11 ਵਜੇ 11 ਤਰੀਕ ਨੂੰ ਰਾਤ ਨੂੰ 2 ਵਜੇ ਫਲਾਈਟ ਹੋਊਗੀ ਆਹ ਹੋ ਹੀ ਆਖੀ ਜਾਂਦਾ ਵੀ ਜੇ ਆਪਾਂ ਹੁਣ ਪੂਰੇ ਤੇ ਵੀ ਰਾਤ ਨੂੰ ਸ਼ਾਮ ਨੂੰ 10 ਵਜੇ ਤੁਰਨਾ ਪੈਣਾ ਆਪਾਂ ਨੂੰ ਤੇ 2 ਵਜੇ ਆਪਾਂ ਰਾਤ ਦੇ ਉੱਥੇ ਪਹੁੰਚਣਾ ਹੈ 3 ਵਜੇ ਉਹ ਇੱਕ ਉਹ ਹਸਾਵ ਲਾਲਾ ਨਹੀਂ ਨਹੀਂ 1 ਮਿੰਟ ਜੀ ਪਹਿਲਾਂ ਤਾਂ ਇਹ ਦੱਸੋ ਵੀ ਫਲਾਈਟ ਕਿਦ ਦਿਨ ਹੈ ਦੱਸੋ 10 ਤਰੀਕ ਨੂੰ ਕਿ 11 ਨੂੰ ਹੈ ਕਿੰਨੇ ਵਜੇ ਤੁਰਨਾ ਪਊਗਾ ਹੁਣ 10 ਨੂੰ ਰਾਤ ਨੂੰ 2 ਵਜੇ ਹੁਣ ਤੂੰ ਵੇਖ ਲੈ ਵੀ ਉਹ 11 ਚ ਪਾਲਾ ਤੇ ਜਾਂ 10 ਚ ਪਾਲਾ ਕਿਤੇ ਪਾਲਾ ਨਹੀਂ ਨਹੀਂ 10 ਤਰੀਕ ਨੂੰ ਹੈਗੀ ਹੈ ਤੇ ਫਿਰ 9 ਨੂੰ ਜਾਣਾ ਪੈਣਾ ਤੇ ਨਹੀਂ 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 ਯਾਰ 10 ਨੂੰ ਸ਼ਾਮ ਨੂੰ ਤੁਰਨਾ ਪੈਣਾ ਆਪਾਂ ਨੂੰ ਅੱਛਾ ਚਲੋ ਠੀਕ ਹੈ 10 ਨੂੰ ਸ਼ਾਮ ਨੂੰ ਤੁਰਿਆ 10 ਨੂੰ ਰਾਤ ਨੂੰ 2 ਵਜੇ ਰਾਤ ਨੂੰ ਉਤਰਨਾ ਉਹਨਾਂ ਨੇ 10 ਨੂੰ ਰਾਤ ਨੂੰ 2 ਵਜੇ ਕਿਵੇਂ ਪਹੁੰਚਾਂਗੇ ਤੁਸੀਂ ਮੈਨੂੰ ਇਹ ਲੈ ਦੱਸੋ ਤੁਸੀਂ ਆਪ ਹੀ ਹਿਸਾਬ ਲਾਓ ਨਾ ਜੇ ਆਪਾਂ ਮੰਨ ਲਓ ਕਿੰਨੇ ਘੰਟੇ ਲੱਗਦੇ ਆ ਚਲੋ ਘੰਟੇ ਵੀ ਛੱਡ ਦਿਓਈ ਮੈਨੂੰ ਪਹਿਲਾਂ ਇਹ ਦੱਸੋ ਵੀ ਰਾਤ ਨੂੰ 2 ਵਜੇ ਆਪਾਂ ਪਹੁੰਚਣਾ ਉੱਥੇ हां शाम नु 6 वे चले 10 तारीख नु शाम नु 6 वे पहुंचे चले इथों हां ते आपा 10 तारीख नु रात नु 2 बजे किवें ਪਹੁੰਚਾਂਗੇ ਪਹਿਲਾ ਮੈਨੂੰ ਦੱਸੋ ਰਾਤ नु ਜਦੋਂ 12 ਰਾਤ ਨੂੰ ਵੱਜ ਗਏ ਜਦੋਂ ਸ਼ਾਮ ਨੂੰ 6 ਵੇ ਚੱਲੇ ਆ ਤੋ 11 ਹੋ ਜੂ ਆਏਂਗਾ ਤੂੰ ਹੋਰੂਂਗਣੀ ਜਾਂਦਾ ਮੈਂ ਹੋਰੂਂਗਣੀ ਜਾਂਦਾ ਕੱਲ ਨਹੀਂ ਹੈ ਵੀ ਆਪਾਂ ਨੂੰ 10 ਨੂੰ ਸ਼ਾਮ ਨੂੰ ਤੁਰਨਾ ਪੈਣਾ ਵੀ ਰਾਤ ਨੂੰ 2 ਵਜੇ ਉੱਤਰਨਾ ਨੂੰ ਤੂੰ ਹਿਸਾਬ ਲਾ ਲਾ ਹਾਂ ਆਂ ਨਹੀਂ ਪਰ ਤੂੰ ਦੀ ਤਰੀਕ ਸਹੀ ਨਹੀਂ ਨਾ ਦੱਸ ਦੇ ਤਾਂ ਕਰਕੇ ਮੈਂ ਕਹਿ ਰਿਹਾ ਤਰੀਕ ਬਾਅਦ ਨੂੰ ਆਖੀ ਤਾਂ ਜਾਣਾਂ ਕੀ ਬਾ ਸ਼ਾਮ ਨੂੰ 10 ਵਜੇ ਤੁਰਾਂਗੇ ਤੇ ਰਾਤ ਨੂੰ 2 ਵਜੇ ਉੱਪਰ ਨਾ ਤੂੰ ਵੇ ਲੈ ਤਾ ਉਹ 11 ਵਾਲੀ ਗੱਲ ਨਾ ਕਿ 10 ਵਾਲੀ ਰਾਤ ਕਿੰਨੇ ਵਜੇ 6 ਵਜੇ ਸ਼ਾਮ ਨੂੰ 6 ਵਜੇ ਤੁਰ ਪਾਂਗੇ ਜੀ